ਤੇ ਮਾਨਸਾ ਦੇ ਵਿੱਚ ਅੱਜ ਬਰਸਾਤ ਹੋਣ ਦੇ ਕਾਰਨ ਸੜਕਾਂ ਤੇ ਪਾਣੀ ਹੀ ਪਾਣੀ ਖੜਾ ਹੋਇਆ ਹੈ। ਦੱਸਦੇ ਕਿ ਇਸੇ ਦੇ ਕਰਕੇ ਦੁਕਾਨਦਾਰ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ, ਜਿਸ ਦੇ ਕਾਰਨ ਦੁਕਾਨਦਾਰਾਂ ਦਾ ਸਾਰਾ ਸਮਾਨ ਖਰਾਬ ਹੋ ਗਿਆ ਹੈ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਅਣਗਹਿਲੀ ਦੇ ਕਾਰਨ ਮਾਨਸਾ ਦਾ ਸੀਵਰੇਜ ਪਿਛਲੇ ਕਾਫੀ ਸਮੇਂ ਤੋਂ ਬੰਦ ਪਿਆ ਹੈ, ਜਿਸ ਦੇ ਕਾਰਨ ਮਾਨਸਾ ਦੇ ਵਿੱਚ ਸੀਵਰੇਜ ਦਾ ਪਾਣੀ ਲੋਕਾਂ ਦੇ ਲਈ ਘਾਤਕ ਹੋ ਜਿਹੜਾ ਹੈ ਘਾਤਕ ਸਿੱਧ ਹੋ ਰਿਹਾ ਹੈ। ਐਸੇ ਦੇ ਕਾਰਨ ਸੀਵਰੇਜ ਦੇ ਗੰਦੇ ਪਾਣੀ ਦੇ ਕਾਰਨ ਬਿਮਾਰੀਆਂ ਫੈਲ ਰਹੀਆਂ ਨੇ ਤੇ ਮਾਨਸਾ ਸ਼ਹਿਰ ਦੇ ਵਿੱਚ ਅੱਜ ਮੌਨਸੂਨ ਦੀ ਪਹਿਲੀ ਬਰਸਾਤ ਦੇ ਕਾਰਨ ਬਰਸਾਤ ਦਾ ਪਾਣੀ ਖੜਾ ਹੋ ਗਿਆ ਤੇ ਇਸ ਪਾਣੀ ਕਾਰਨ ਡੇਂਗੂ ਵਰਗੀਆਂ ਬਿਮਾਰੀਆਂ ਫੈਲਣ ਦਾ ਡਰ ਬਣਿਆ ਹੋਇਆ ਹੈ।
ਸਤਿ ਸ਼੍ਰੀ ਅਕਾਲ ਜੀ, ਇੰਡੀਆ ਨਿਊਜ਼ ਤੁਹਾਡਾ ਸਵਾਗਤ ਹੈ। ਮੈਂ ਜਗਜੀਤ ਸਿੰਘ ਬਿੱਲੂ। ਰਾਤ ਦੀ ਜੋ ਬਾਰਿਸ਼ ਹੋਈ ਆ ਮਾਨਸਾ ਦੇ ਵਿੱਚ, ਉਸ ਨੇ ਮਾਨਸਾ ਸ਼ਹਿਰ ਨੂੰ ਪੂਰਾ ਜਲਥਲ ਕਰ ਦਿੱਤਾ ਹੈ। ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਆ ਕਿਤੇ ਜਿਹੜਾ ਸਰਸਾ ਰੋਡ ਦੇ ਉੱਤੇ ਅਹ, ਪੁਲ ਹੈ, ਇੱਥੇ ਜਾ ਕੇ ਬੱਸ ਸਟੈਂਡ, ਅਹ, ਕਚਹਿਰੀ ਰੋਡ ਤੇ ਅੰਡਰ ਬ੍ਰਿਜ ਅੰਡਰ ਬ੍ਰਿਜ ਪੂਰਾ ਤਰ੍ਹਾਂ ਭਰ ਚੁੱਕਿਆ ਹੈ। ਮਾਨਸਾ ਜਾਣ ਵਾਸਤੇ, ਸਰਸੇ ਜਾਣ ਵਾਸਤੇ ਲੋਕ ਬਹੁਤ ਲੰਬਾ ਸਫ਼ਰ ਤੈਅ ਕਰਕੇ ਜਾ ਰਹੇ ਨੇ। ਮਾਨਸਾ ਦੀ ਦੁਕਾਨਦਾਰ ਨੇ ਜਿਹੜੇ, ਉਹਨਾਂ ਨੇ ਵੀ ਆਪਣੀਆਂ ਦੁਕਾਨਾਂ ਬੰਦ ਕਰ ਦਿੱਤੀਆਂ ਨੇ, ਕਿਉਂਕਿ ਰਸਤਾ ਬਿਲਕੁਲ ਹੈ ਨਹੀਂ ਮਾਨਸਾ ਦੇ ਵਿੱਚ, ਪਾਣੀ ਨਾਲ ਜਲਥਲ ਹੋਈ ਪਈ ਹੈ ਮਾਨਸਾ। ਸਵੇਰ ਸਕੂਲ ਹੀ ਵੀ ਨਹੀਂ ਲੱਗੇ, ਸਕੂਲਾਂ ਦੇ ਵਿੱਚ ਵੀ ਬੰਦੇ ਬੱਚੇ ਨਹੀਂ ਜਾ ਸਕੇ। ਤੇ ਹੁਣ ਜੇ ਤੁਹਾਨੂੰ ਦਿਖਾਈਏ ਤਸਵੀਰਾਂ ਤੇ ਮਾਨਸਾ ਦੀਆਂ, ਇੰਨਾ ਬੁਰਾ ਹਾਲ ਹੈ ਟ੍ਰੈਫਿਕ ਦਾ ਤੇ ਪਾਣੀ ਦਾ, ਲੋਕਾਂ ਦੇ ਘਰਾਂ ਦੇ ਵਿੱਚ ਵੜ ਗਿਆ, ਬੈਂਕਾਂ 'ਚ ਵੜ ਗਿਆ, ਸਕੂਲਾਂ 'ਚ ਚਲਿਆ ਗਿਆ ਪਾਣੀ। ਇੱਕ ਬਾਰਿਸ਼ ਨੇ ਹੀ ਮਾਨਸਾ ਦੇ ਪ੍ਰਸ਼ਾਸਨ ਦੀ ਪੋਲ ਖੋਲ ਕਰਕੇ ਰੱਖ ਦਿੱਤੀ ਹੈ। ਕੈਮਰਾਮੈਨ ਦੇ ਨਾਲ ਗਿਆਨ ਸਿੰਘ, ਜਗਜੀਤ ਸਿੰਘ ਬਿੱਲੂ, ਮਾਨਸਾ।
ਤੇ ਬਹੁਤ ਹਾਲਾਤ ਬੁਰੇ।
ਮਾਨਸਾ ਵਿੱਚ ਅੱਜ ਮੌਨਸੂਨ ਦੀ ਪਹਿਲੀ ਬਾਰਿਸ਼ ਸੀ, ਜਿਸ ਨੇ ਆਪਣੇ ਬਹੁਤ ਰੌਂਦਰ ਰੂਪ ਦਿਖਾਇਆ ਹੋਇਆ ਮਾਨਸਾ ਵਾਲਿਆਂ ਨੂੰ। ਵੈਸੇ ਤਾਂ ਮਾਨਸਾ ਵਿੱਚ ਸੀਵਰੇਜ ਦੇ ਪਾਣੀ ਨੇ ਬਹੁਤ ਗੰਦਾ ਰੂਪ ਧਾਰਿਆ ਹੋਇਆ, ਜਿਸ ਮਰਜ਼ੀ ਰੋਡ ਤੇ ਚੱਲ ਜਾਓ, ਕੱਲਾ ਸੀਵਰੇਜ ਦਾ ਪਾਣੀ ਹੀ ਪਾਣੀ ਨਜ਼ਰ ਆਉਂਦਾ ਹੈ ਔਰ ਉਸ ਤੋਂ ਲੋਕ ਪਰੇਸ਼ਾਨ ਬਹੁਤ ਹਨ। ਪਰ ਉਸ ਦੇ ਨਾਲ ਹੀ ਪ੍ਰਸ਼ਾਸਨ ਨੇ ਕੋਈ ਵਧੀਆ ਕੰਮ ਨਹੀਂ ਕੀਤਾ। ਸੀਵਰੇਜ ਆਪਣੇ ਇਸ ਬਾਰਿਸ਼ ਦੇ ਪਾਣੀ ਦਾ ਕੋਈ ਨਿਕਾਸੀ ਨਹੀਂ ਹੈਗੀ। ਜੇ ਆਪਾਂ ਦੇਖੀਏ ਬੱਸ ਸਟੈਂਡ ਤੇ ਮੇਰੇ ਖਿਆਲ ਲੱਕ ਤੋਂ ਉੱਤੇ ਉੱਤੇ ਪਾਣੀ ਹੈ ਔਰ ਮੈਂ ਸਿਨੇਮਾ ਰੋਡ ਤੇ ਖੜਾ, ਮੇਰੇ ਵੀ ਗੋਡਿਆਂ ਤੋਂ ਉੱਪਰ ਉੱਪਰ ਪਾਣੀ ਹੈ। ਦੁਕਾਨਾਂ ਵਿੱਚ ਪਾਣੀ ਵੜ ਰਿਹਾ ਹੈ। ਪ੍ਰਸ਼ਾਸਨ ਵੱਲ ਕੋਈ ਮਤਲਬ ਕੋਈ ਚੰਗਾ ਧਿਆਨ ਨਹੀਂ ਦੇ ਰਿਹਾ ਹੈ। ਦੁਕਾਨਦਾਰਾਂ ਦਾ ਘਰੋਂ ਨਿਕਲਣਾ ਬੰਦ ਹੋਇਆ ਪਿਆ ਹੈਗਾ ਇੰਨੀ ਬਾਰਿਸ਼ ਦੇ ਵਿੱਚ। ਇਸ ਕਰਕੇ ਮੇਰੇ ਖਿਆਲ ਕਾਫੀ ਵੱਡਾ ਨੁਕਸਾਨ ਹੋਣ ਦੀ ਆਸ ਹੈ ਮਾਨਸਾ ਵਿੱਚ ਅੱਜ ਦੀ ਤਰੀਕ ਵਿੱਚ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਨੂੰ ਚਾਹੀਦਾ ਵੀ ਇਹ ਜਿਹੜੇ ਸੀਵਰੇਜ ਬੰਦ ਹੋਏ ਪਏ ਨੇ, ਇਹ ਜਿਹੇ ਮੌਸਮਾਂ ਵਿੱਚ ਪਹਿਲਾਂ ਹੀ ਸੀਵਰੇਜ ਦਾ ਕੰਮ ਕਰਕੇ ਉਹਨਾਂ ਨੂੰ ਸਾਫ਼ ਕੀਤਾ ਜਾਵੇ, ਤਾਂ ਕਿ ਇਹ ਜਿਹੜਾ ਬਾਰਿਸ਼ ਹੈ ਮੌਨਸੂਨ ਦਾ, ਆਪਾਂ ਨੂੰ ਪਤਾ ਵੀ ਮੌਨਸੂਨ ਦਾ ਟਾਈਮ ਹੋਇਆ ਹੋਇਆ, ਇਹ ਪਾਣੀ ਨਾਲ ਦੀ ਨਾਲ ਇਹਦਾ ਨਿਕਾਸੀ ਹੋਵੇ, ਪਾਣੀ ਨਿਕਲੇ ਔਰ ਥੋੜਾ ਮੋਟਾ ਸੁੱਖ ਦਾ ਸਾਹ ਆਵੇ। ਪਰ ਸੀਵਰੇਜ ਦਾ ਪਾਣੀ ਨਹੀਂ ਨਿਕਲ ਰਿਹਾ, ਬਾਰਿਸ਼ ਦਾ ਪਾਣੀ ਇਹ ਕਿੱਥੋਂ ਕੱਢ ਲੈਣਗੇ? ਪ੍ਰਸ਼ਾਸਨ ਬਿਲਕੁਲ ਫੇਲ ਹੈ। ਇਸ ਕਰਕੇ ਸਾਡੀ ਦੁਕਾਨਦਾਰਾਂ ਦੀ ਕੁਛ ਸੁਣਵਾਈ ਹੋਣੀ ਚਾਹੀਦੀ ਹੈ।